ਜਿਉਂਦੇ ਹੋਵਾਂਗੇ ਤੇ ਅੱਖੀਆਂ ਰੋਣਗੀਆਂ। ਆਖੋ ਸਤਨਾਮ ਸ਼੍ਰੀ
ਵਾਹਿਗੁਰੂ।
ਬੈਰਾਗ ਦੇ ਹੰਝੂ ਚੱਲਣਗੇ ਵੀ ਮਹਾਰਾਜ ਸੱਚੇ ਪਾਤਸ਼ਾਹ, ਇੰਨਾ ਚਿਰ ਤੇਰੇ ਨੂੰ ਵਿਛੜ ਕੇ ਅਸੀਂ ਮਰੇ ਰਹੇ ਤੇ ਅੱਜ ਮਹਾਰਾਜ ਤੇਰੇ ਨਾਮ ਦੀ ਘੁੱਟ ਪੀ ਕੇ ਅਸੀਂ ਜਿਉਂਦੇ ਹੋਏ ਹਾਂ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਨਾਮ ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਕਰ ਪਾਇਆ। ਜਿਹੜੀ ਵਸਤੂ ਨੂੰ ਮਨੁੱਖ ਦੀ ਰੂਹ ਲੈਣ ਆਈ ਹੈ, ਉਹ ਤਾਂ ਮਿਲਦੀ ਨਹੀਂ, ਉਹਨੂੰ ਤਾਂ ਚੇਤੇ ਨਹੀਂ ਕਰਦਾ, ਤੇ ਉਹ ਮਿਲੂ ਕਿੱਥੋਂ? ਮਹਾਰਾਜ ਕਹਿੰਦੇ ਗੁਰਮੁਖਾਂ ਦਾ ਸੰਗ ਕਰਕੇ ਮਿਲੂ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਤੇ ਗੁਰਮੁਖ ਕਿੱਥੇ ਮਿਲਣਗੇ? ਗੁਰਮੁਖ ਮਿਲਣਗੇ ਸਾਧ ਸੰਗਤ ਜੀ ਸਤਸੰਗ ਦੇ ਵਿੱਚੋਂ। ਸਤਸੰਗ ਦੇ ਵਿੱਚੋਂ ਜਦੋਂ ਸਤਸੰਗ ਦੇ ਵਿੱਚ ਆਵਾਂਗੇ, ਸੁਰਤ ਦੇ ਕੰਨਾਂ ਨੂੰ ਖੋਲਾਂਗੇ, ਸੁਰਤ ਦੀ ਬਿਰਤੀ ਨੂੰ ਖੋਲ ਕੇ ਸਤਸੰਗ ਦੇ ਵਿੱਚ ਬੈਠਾਂਗੇ ਨਾ, ਤੇ ਇੱਥੇ ਫਿਰ ਸੋਝੀ ਆਉਂਦੀ ਹੈ ਵੀ ਅਸੀਂ ਲੈਣ ਕੀ ਆਏ ਆ ਤੇ ਦੁਨੀਆ ਤੋਂ ਲੈ ਕੇ ਕੀ ਜਾਣਾ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।